Swarn Tehna ਜੀ, ਜੀ ਆਇਆਂ ਨੂੰ।
ਬੜੀ ਮਿਹਰਬਾਨੀ ਹਰਪ੍ਰੀਤ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ ਜੀ, ਗੁੱਡ ਮਾਰਨਿੰਗ।
ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ ਜੀ। ਕੀ ਨੇ ਜੀ ਅੱਜ ਦੀਆਂ ਅਹਿਮ ਖਬਰਾਂ?
ਦੇਖੋ ਜੀ, ਗੱਲ ਇਹ ਕਿ ਪੰਜਾਬ ਦੇ ਵਿੱਚ ਬਹੁਤ ਕੁਝ ਇਹੋ ਜਿਹਾ ਉੱਤੋਂ ਦਿੱਤੀ ਵਾਪਰੀ ਜਾਂਦਾ ਜਿਹਦੇ ਉੱਤੇ ਹੈਰਾਨੀ ਵੀ ਹੁੰਦੀ ਹੈ ਤੇ ਪਰੇਸ਼ਾਨੀ ਵੀ ਹੁੰਦੀ। ਪਰ ਜਿਹੜੀ ਪਹਿਲੀ ਵੱਡੀ ਖਬਰ ਹੈ ਜੀ, ਕਿਸ਼ਤਵਾੜ ਦੇ ਵਿੱਚ ਬੱਦਲ ਫਟਿਆ, 42 ਲੋਕਾਂ ਦੀ ਹੋਈ ਮੌਤ। Rahul Gandhi ਨੇ ਮ੍ਰਿਤਕ ਲੋਕਾਂ ਨਾਲ ਚਾਹ ਪੀਤੀ। ਰਈਆ ਦੇ ਵਿੱਚ ਨਹਿਰ ਟੁੱਟੀ, 3 ਪਿੰਡਾਂ ਦੇ ਵਿੱਚ ਪਾਣੀ ਭਰਿਆ। ਪੰਜਾਬ ਸਰਕਾਰ ਨੇ ਲੈਂਡ ਪੂਲਿੰਗ ਨੀਤੀ ਰੱਦ ਕੀਤੀ। 3000 ਰੋਡਵੇਜ਼ ਬੱਸਾਂ ਹੜਤਾਲ ਕਰਕੇ ਰੁਕੀਆਂ, ਵੱਡੇ ਸੰਘਰਸ਼ ਦਾ ਐਲਾਨ। ਪੰਜਾਬ ਦੇ ਅਧਿਆਪਕ ਆਗੂਆਂ ਨੂੰ ਪੁਲਿਸ ਨੇ ਹਿਰਾਸਤ ਵਿੱਚ ਲਿਆ। ਪੰਜਾਬ ਕੈਬਨਿਟ ਦੇ ਵਿੱਚ ਲਏ ਗਏ ਅਹਿਮ ਫੈਸਲੇ। ਤੇ ਆਖਰੀ ਖਬਰ, ਮਜੀਠੀਆ ਦੀ ਨਿਆਂਇਕ ਹਿਰਾਸਤ ਦੇ ਵਿੱਚ 14 ਦਿਨਾਂ ਦਾ ਹੋਰ ਵਾਧਾ ਹੋਇਆ।
ਬੱਦਲ ਫਟਣ ਦੀਆਂ ਘਟਨਾਵਾਂ ਜੀ ਹਿਮਾਚਲ ਅਤੇ ਹੁਣ ਜੰਮੂ ਕਸ਼ਮੀਰ ਦੇ ਵਿੱਚ ਕਿਸ਼ਤਵਾੜ ਵਿੱਚ ਜਿਹੜਾ ਇਹ ਹਾਦਸਾ ਵਾਪਰਿਆ ਜੀ, ਕੀ ਹੋਇਆ ਜੀ?
ਇਹ ਜੀ ਬੜਾ ਦੁਖਦਾਈ ਹਾਦਸਾ ਵਾਪਰਿਆ। ਵੈਸੇ ਐਤਕੀ ਉੱਤਰਾਖੰਡ, ਹਿਮਾਚਲ, ਜੰਮੂ ਇਹ ਤਿੰਨਾਂ ਸੂਬਿਆਂ ਦੇ ਵਿੱਚ ਤੇ ਪਿਛਲੀਆਂ ਵਰਗਾਂ ਨਾਲੋਂ ਇੱਕ ਦਹਾਕੇ ਦੇ ਮੁਕਾਬਲਤਨ ਵੱਧ ਬੱਦਲ ਫਟੇ ਆ। ਕਦੇ ਇੱਥੇ ਸ਼ਿਮਲੇ 'ਚ ਫਟ ਜਾਂਦਾ, ਕਦੇ ਮੰਡੀ ਖੇਤਰ 'ਚ ਫਟਦਾ, ਕਦੇ ਉੱਤਰਾਖੰਡ 'ਚ ਫਟਦਾ, ਕਦੇ ਅੱਜ ਕਿਸ਼ਤਵਾੜ ਦੇ ਵਿੱਚ ਬੱਦਲ ਫਟਿਆ ਜੰਮੂ ਕਸ਼ਮੀਰ ਦੇ ਵਿੱਚ। ਇੱਥੇ ਨਾ ਕਿਸ਼ਤਵਾੜ ਦੇ ਵਿੱਚ ਜੀ ਪਿੰਡ ਹੈਗਾ ਚਸ਼ੋਟੀ। ਚਸ਼ੋਟੀ ਪਿੰਡ ਦੇ ਵਿੱਚ ਇੱਕ ਮਚੈਲ ਮਾਤਾ ਦੀ ਧਾਰਮਿਕ ਯਾਤਰਾ ਦੇ ਲਈ ਲੋਕ ਪਹੁੰਚੇ ਸੀਗੇ, ਸ਼ਰਧਾਲੂ ਪਹੁੰਚੇ ਸੀਗੇ। ਤੇ ਇੱਥੇ ਪਤਾ ਲੱਗਾ ਜੀ ਅਚਾਨਕ ਬੱਦਲ ਫਟ ਗਿਆ, ਜਿਹਦੇ ਕਰਕੇ ਪਾਣੀ ਬਹੁਤ ਤੇਜ਼ ਵਹਾਅ ਦੇ ਵਿੱਚ ਆਇਆ, ਮਲਬਾ ਬਹੁਤ ਤੇਜ਼ ਵਹਾਅ ਦੇ ਵਿੱਚ ਆਇਆ ਤੇ 42 ਲੋਕਾਂ ਦੀ ਯਾਨੀ ਕਿ 42 ਲੋਕਾਂ ਦੀ ਜਿਹੜੀ ਮੌਤ ਹੋ ਗਈ ਆ। ਪਹਿਲਾਂ ਸੀ ਗਿਣਤੀ 38, ਹੁਣ 1.5 ਘੰਟੇ ਦੇ ਵਿੱਚ ਹੀ ਮੌਤਾਂ ਦੀ ਗਿਣਤੀ 38 ਤੋਂ ਵੱਧ ਕੇ 42 ਹੋ ਗਈ ਆ। ਉਸ ਤੋਂ ਵੱਡੀ ਗੱਲ ਹੈ ਜੀ ਕਿ ਇੱਥੇ ਹੁਣ ਵੀ ਇੱਥੇ ਪਤਾ ਲੱਗਾ 60 ਤੋਂ ਵੱਧ ਲੋਕ ਆ ਜਿਹੜੇ ਤੇ ਉਹ ਇਸ ਵੇਲੇ ਲਾਪਤਾ ਹੈਗੇ ਆ, ਉਹਨਾਂ ਨੂੰ ਲੱਭਣ ਦੀਆਂ ਕੋਸ਼ਿਸ਼ਾਂ ਚੱਲ ਰਹੀਆਂ। ਸੋ ਸ਼ਰਧਾਲੂਆਂ ਦੇ ਟੈਂਟ, ਲੰਗਰ, ਕਈ ਦੁਕਾਨਾਂ, ਬੱਸਾਂ ਤੇ ਹੋਰ ਜਿੰਨਾ ਵੀ ਸਮਾਨ ਸੀਗਾ ਉਹ ਸਾਰਾ ਕੁਝ ਪਾਣੀ ਦੇ ਵਿੱਚ ਰੁੜ ਗਿਆ ਜੀ।
ਬਹੁਤ ਅਫਸੋਸ ਹੈ ਜੀ ਕਿ ਬੇਗੁਨਾਹ ਲੋਕ ਜਿਹੜੇ ਨੇ ਉਹ ਇਸ ਹਾਦਸੇ ਦਾ ਸ਼ਿਕਾਰ ਹੋਏ ਨੇ। ਦੂਸਰੇ ਪਾਸੇ ਤੁਸੀਂ ਜਿਹੜੀ ਖਬਰ ਸਾਂਝੀ ਕੀਤੀ ਜੀ, ਇਹ ਹੈਰਾਨੀਜਨਕ ਖਬਰ ਹੈ ਕਿ Rahul Gandhi ਨੇ ਮ੍ਰਿਤਕ ਲੋਕਾਂ ਨਾਲ ਚਾਹ ਪੀਤੀ, ਕੀ ਮਤਲਬ ਇਸ ਦਾ?
ਬਿਲਕੁਲ ਜੀ, ਇਹ ਇੱਕ ਬਹੁਤ ਵੱਡੀ ਖਬਰ ਹੈ ਕਿ ਮ੍ਰਿਤਕ ਲੋਕਾਂ ਦੇ ਨਾਲ ਚਾਹ ਪੀਤੀ ਗਈ ਹੈ, ਕਿਉਂਕਿ ਬਿਹਾਰ ਦੇ ਵਿੱਚ ਆਪਾਂ ਜਾਣਦੇ ਹਾਂ ਵੀ ਐਤਕੀ ਵੋਟਰ ਸੂਚੀ ਦੇ ਵਿੱਚ ਸੁਧਾਈ ਦੇ ਨਾਂ ਦੇ ਉੱਤੇ ਬਹੁਤ ਸਾਰੀਆਂ ਵੋਟਾਂ ਕੱਟੀਆਂ ਗਈਆਂ ਤੇ ਸੁਪਰੀਮ ਕੋਰਟ ਨੇ ਵੀ ਗੱਲ ਕਹੀ ਆ ਵੀ ਭਾਈ ਮੰਗਲਵਾਰ ਤੱਕ ਉਹ ਆਪਣੀ Website ਦੇ ਉੱਤੇ ਪਾਓ।
ਜੀ।
ਚੋਣ ਕਮਿਸ਼ਨ ਨੂੰ ਕਿਹਾ ਵੀ ਕਿੰਨੀਆਂ ਵੋਟਾਂ ਕੱਟੀਆਂ ਤੇ ਵਜ੍ਹਾ ਕੀ ਆ, ਇਹਦੇ ਵਿੱਚ ਸਾਰਾ ਕਾਰਨ ਦੱਸੋ। ਪਰ ਗੱਲ ਇਹ ਜੀ ਕਿ ਜਿਹੜੇ ਹੁਣ ਲੋਕਾਂ ਦੀਆਂ ਵੋਟਾਂ ਤਾਂ ਕੱਟਤੀਆਂ ਸੋਧ ਦੇ ਨਾਂ ਦੇ ਉੱਤੇ, ਉਹ ਨਹੀਂ ਜਿਉਂਦੇ ਆ, ਵੋਟਾਂ ਇਸ ਕਰਕੇ ਕੱਟਤੀਆਂ ਵੀ ਮਰ ਗਏ ਆ।
ਤੇ Rahul Gandhi ਨੂੰ ਉਹ ਆ ਕੇ ਦਿੱਲੀ ਦੇ ਵਿੱਚ ਮਿਲੇ ਆ। ਬਿਹਾਰ ਦੇ ਵਿੱਚ ਇਸੇ ਵਰੇ ਵਿਧਾਨ ਸਭਾ ਦੀਆਂ ਚੋਣਾਂ ਵੀ ਹੋਣੀਆਂ ਤੇ Rahul Gandhi ਨੇ ਉਹਨਾਂ ਲੋਕਾਂ ਦੇ ਨਾਲ ਚਾਹ ਪੀਤੀ ਆ ਜਿਨ੍ਹਾਂ ਨੂੰ ਮ੍ਰਿਤਕ ਕਹਿ ਕੇ, ਮਰ ਗਏ ਕਹਿ ਕੇ ਵੋਟਰ ਸੂਚੀ ਤੋਂ ਨਾਂ ਕੱਟਿਆ ਗਿਆ।
ਹੂੰ ਹੂੰ ਜੀ।
Rahul Gandhi ਨੇ ਸੋਸ਼ਲ ਮੀਡੀਆ ਤੇ ਵੀਡੀਓ ਵੀ ਪਾਈ ਆ। ਉਹ ਕਹਿੰਦੇ ਜੀ ਮੈਂ ਜ਼ਿੰਦਗੀ ਦੇ ਵਿੱਚ ਬਹੁਤ ਸਾਰੇ ਐਕਸਪੀਰੀਅੰਸ ਕੀਤੇ ਆ, ਪਰ ਪਹਿਲੀ ਵਾਰ ਮੈਂ ਮਰੇ ਲੋਕਾਂ ਦੇ ਨਾਲ ਚਾਹ ਪੀ ਰਿਹਾ।
ਹੂੰ ਹੂੰ
ਉਹ ਕਹਿੰਦੇ ਜੀ ਦੇਖੋ, ਮੈਂ ਇਹਨਾਂ ਸਾਰਿਆਂ ਨੂੰ ਬੇਨਤੀ ਕਰਦਾ ਵੀ ਤੁਸੀਂ ਪੂਰੀ ਦਿੱਲੀ ਨੂੰ ਘੁੰਮੋ, ਕਿਉਂਕਿ ਮਰਿਆਂ ਦੀ ਟਿਕਟ ਨਹੀਂ ਲੱਗਦੀ। ਤੁਹਾਡਾ ਕਿਹੜਾ ਬੱਸ ਦੇ ਵਿੱਚ ਪਤਾ ਲੱਗਣਾ, ਤੁਹਾਡਾ ਕਿਹੜਾ ਟ੍ਰੇਨ 'ਚ ਪਤਾ ਲੱਗਣਾ ਵੀ ਤੁਸੀਂ ਕਿੱਥੇ ਬੈਠੇ ਆ। ਮਤਲਬ ਉਹਨਾਂ ਨੇ ਸ਼ਰਮ ਦਿੱਤੀ ਆ ਵੀ ਆਹ ਬੰਦੇ ਜਿਉਂਦੇ ਆ, ਮੈਂ ਇਹਨਾਂ ਨਾਲ ਚਾਹ ਪੀ ਰਿਹਾ ਤਾਂ ਤੁਸੀਂ ਇਹਨਾਂ ਨੂੰ ਮਰੇ ਕਹਿ ਕੇ ਵੋਟਰ ਸੂਚੀ ਤੋਂ ਨਾਂ ਕੱਟ ਦਿੰਦੇ ਆ।
ਹੂੰ ਹੂੰ ਦੂਸਰੇ ਪਾਸੇ ਟਹਿਣਾ ਜੀ, ਜਿਹੜਾ ਵੋਟਰ ਚੋਰ ਦਾ ਨਾਅਰਾ ਦੇ ਕੇ ਕਾਫੀ ਜ਼ਿਆਦਾ ਲੋਕਾਂ ਦੇ ਵਿੱਚ ਅਵੇਅਰਨੈਸ ਕ੍ਰੀਏਟ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਆਮ ਜਨਤਾ ਵਿੱਚ ਇਸ ਦਾ ਕੀ ਪ੍ਰਤੀਕਰਮ ਹੈ, ਜਿਹੜਾ ਕਿ ਪਹਿਲਾਂ ਇੱਕ ਪ੍ਰੈਸ ਕਾਨਫਰੰਸ ਦੇ ਵਿੱਚ ਇੱਥੇ 1 ਲੱਖ ਵੋਟਾਂ ਦੀ ਚੋਰੀ ਦਾ ਜ਼ਿਕਰ ਕੀਤਾ ਗਿਆ ਸੀ ਤੇ ਹੁਣ ਇੱਕ ਮੁਹਿੰਮ ਜੋ ਹੈ ਜਾਰੀ ਕੀਤੀ ਗਈ ਹੈ, ਕੀ ਚੱਲ ਰਿਹਾ ਹੈ?
ਦੇਖੋ, ਜਿਹੜੇ ਤਾਂ ਹੈਗੇ ਜੀ ਬੀਜੇਪੀ ਪੱਖੀ ਬੰਦੇ, ਉਹਨਾਂ ਨੂੰ ਤਾਂ ਇਹ ਗੱਲਾਂ ਭੱਖੜੇ ਵਾਂਗੂ ਚੁੱਭਦੀਆਂ। ਉਹ ਤਾਂ ਇਹ ਗੱਲ ਕਹਿੰਦੇ ਵੀ ਲੈ ਇਹ ਕੋਈ ਗੱਲ ਹੋਈ, ਇਹ ਹਾਰੇ ਹੋਏ ਆ, ਥੱਕੇ ਹੋਏ ਆ, ਟੁੱਟੇ ਹੋਏ ਆ। ਪਰ ਹੁਣ ਤਾਂ ਬਾਈ ਜੀ ਸਭ ਕੁਝ ਸਭ ਦੇ ਸਾਹਮਣੇ ਆ ਰਿਹਾ ਨਾ।
ਹੂੰ ਹੂੰ
ਚੋਣ ਕਮਿਸ਼ਨ ਨੇ ਇਹ ਗੱਲ ਕਹੀ ਹੈ ਵੀ ਤੁਸੀਂ 65 ਲੱਖ ਵੋਟਾਂ ਦੇ ਜਿਹੜੇ ਵੇਰਵੇ ਆ, 65 ਲੱਖ ਵੋਟਰਾਂ ਦੇ ਵੇਰਵੇ ਮੰਗੇ ਆ ਇਲੈਕਸ਼ਨ ਕਮਿਸ਼ਨ ਦੇ ਕੋਲੋਂ। ਸੂਚੀ ਦੇ ਵਿੱਚੋਂ ਗਾਇਬ ਜਿਹੜੇ ਆ ਨਾ, ਉਹਨਾਂ ਦੇ ਬਾਰੇ ਵੀ ਵੇਰਵੇ ਮੰਗੇ ਆ, ਕਿਉਂ ਗਾਇਬ ਕੀਤੇ ਗਏ ਆ ਇਹ ਵੀ ਵੇਰਵੇ ਮੰਗੇ ਗਏ ਆ। ਹੁਣ ਤਾਂ ਸਾਰਾ ਕੁਝ ਸਭ ਦੇ ਸਾਹਮਣੇ ਆ ਗਿਆ। ਪਰ ਦੂਜੀ ਮਹੱਤਵਪੂਰਨ ਗੱਲ ਇਹ ਆ ਵੀ ਜਿਸ ਤਰੀਕੇ ਦੇ ਨਾਲ ਇਹ ਲੋਕਾਂ ਦੇ ਵਿੱਚ ਚਰਚਾ ਚੱਲੀ ਆ, ਇਹਨੇ ਲੋਕਾਂ ਦੇ ਵਿੱਚ ਇੱਕ ਵਾਰ ਅਲਖ ਜਗਾਉਣ ਦਾ ਕੰਮ ਕੀਤਾ, ਕਿਉਂਕਿ ਕੋਈ ਬੋਲਣ ਵਾਲਾ ਹੈ ਹੀ ਨਹੀਂ ਦੇਸ਼ ਦੇ ਵਿੱਚ।
ਹੂੰ ਹੂੰ
ਹਾਲਾਂਕਿ ਨੈਸ਼ਨਲ ਮੀਡੀਆ ਦੇ ਵੱਲੋਂ ਰਾਹੁਲ ਦੀ ਖਬਰ ਨੂੰ ਦੱਬ ਕੇ ਰੱਖਿਆ ਜਾਂਦਾ, ਪਰ ਫਿਰ ਵੀ ਜਿਹੜੀ ਚੀਜ਼ ਆ ਉਹ ਸੋਸ਼ਲ ਮੀਡੀਆ ਦੇ ਉੱਤੇ ਬਰੂਦ ਬਣ ਜਾਂਦੀ ਆ। ਇਸ ਖਬਰ ਨੇ, ਇਸ ਗੱਲ ਨੇ ਸਿਆਸੀ ਗਲਿਆਰਿਆਂ ਦੇ ਵਿੱਚ ਹੀ ਨਹੀਂ, ਸੱਥਾਂ ਦੇ ਵਿੱਚ ਵੀ ਚਰਚਾ ਛੇੜੀ ਆ, ਹੱਟੀਆਂ ਭੱਠੀਆਂ ਤੇ ਵੀ ਚਰਚਾ ਛੇੜੀ ਆ ਵੀ ਆਹ ਦੇਖੋ ਯਾਰ, ਹੁਣ ਤਾਂ ਬੰਦੇ ਸਭ ਦੇ ਸਾਹਮਣੇ ਆਈ ਜਾਂਦੇ ਵੀ ਮਰੇ ਤਾਂ ਹੈ ਹੀ ਨਹੀਂ ਉਹ।
ਜੀ। ਜੀ। ਰਈਆ ਦੇ ਨੇੜੇ ਜਿਹੜੀ ਨਹਿਰ ਟੁੱਟੀ ਹੈ ਜੀ, ਉਸ ਨਾਲ ਕਿੰਨਾ ਨੁਕਸਾਨ ਹੋਇਆ?
ਦੇਖੋ ਜੀ, ਜਾਨੀ ਨੁਕਸਾਨ ਕੋਈ ਨਹੀਂ ਹੋਇਆ, ਪਰ ਖੇਤਾਂ ਦੇ ਵਿੱਚ ਪਾਣੀ ਭਰ ਗਿਆ। ਖੇਤਾਂ ਦੇ ਵਿੱਚ ਪਾਣੀ ਭਰਨ ਦੇ ਕਰਕੇ ਤੇ ਲੋਕ ਪਰੇਸ਼ਾਨੀ ਦੇ ਵਿੱਚ ਆ। ਇਹ ਅੰਮ੍ਰਿਤਸਰ ਦੇ ਵੱਲੋਂ ਖਬਰ ਆਈ ਆ, ਤਾਜ਼ਾ ਜਾਣਕਾਰੀ ਇਹ ਪ੍ਰਾਪਤ ਹੋਈ ਆ ਵੀ ਇੱਥੇ ਖੇਤਾਂ ਦੇ ਵਿੱਚ ਪਾਣੀ ਭਰਿਆ, 3 ਪਿੰਡਾਂ ਦੇ ਵਿੱਚ ਪਾਣੀ ਹੈ ਜਿਹੜਾ ਉਹ ਭਰ ਗਿਆ, ਕਿਉਂਕਿ ਪੰਜਾਬ ਦੇ ਵਿੱਚ ਵੀ ਮੀਂਹ ਪੈ ਰਿਹਾ, ਉਧਰ ਹਿਮਾਚਲ ਦੇ ਵਿੱਚ ਲਗਾਤਾਰ ਮੀਂਹ ਪੈ ਰਿਹਾ।
ਹੂੰ ਹੂੰ
ਮੀਂਹ ਪੈਣ ਦੇ ਕਰਕੇ ਮੁਸ਼ਕਲ ਦੇ ਵਿੱਚ ਵਾਧਾ ਹੋ ਰਿਹਾ। ਮੈਂ ਹੁਣੇ ਹੁਣੇ ਖਬਰ ਪੜ੍ਹ ਕੇ ਹਟਿਆ, ਸੁਲਤਾਨਪੁਰ ਲੋਧੀ ਦੇ ਕਈ ਪਿੰਡਾਂ ਦੇ ਵਿੱਚ ਪਾਣੀ ਆ ਗਿਆ।
ਜੀ।
ਕਿਉਂ? ਕਿਉਂਕਿ ਉੱਥੇ ਦਰਿਆ ਜਿਹੜਾ ਬਿਆਸ ਉਹ ਛਾਲਾਂ ਮਾਰਦਾ, ਉੱਥੇ ਬੰਨ੍ਹ ਜਿਹੜੇ ਟੁੱਟ ਰਹੇ ਆ, ਕਿਉਂਕਿ ਹਿਮਾਚਲ ਵਾਲਾ ਪਾਣੀ ਹੈ ਜਿਹੜਾ ਉਹ ਪੌਂਗ ਡੈਮ 'ਚ ਜਾਂਦਾ, ਜਦੋਂ ਉਹ ਛੱਡਦੇ ਫਿਰ ਦਰਿਆਵਾਂ ਦੇ ਵਿੱਚ ਆ ਜਾਂਦਾ। ਸੋ ਇਹ ਪੰਜਾਬ ਦੇ ਵਿੱਚ ਵੀ ਮੀਂਹ ਪੈ ਰਿਹਾ। ਸੋ ਇਹ ਜਾਣਕਾਰੀ ਮਿਲੀ ਹੈ ਜੀ ਕਿ ਅੰਮ੍ਰਿਤਸਰ ਦੇ ਵਿੱਚ ਰਈਆ ਦੀ ਸਬਰਾਵਾਂ ਨਹਿਰ ਆ ਜਿਹੜੀ, ਇਹ ਅੱਜ ਓਵਰਫਲੋ ਹੋ ਗਈ ਆ, ਇਹ ਬੰਨ੍ਹ ਟੁੱਟ ਗਿਆ, 3 ਪਿੰਡਾਂ ਲਪੇਟ ਦੇ ਵਿੱਚ ਆਏ ਆ। ਤੇ ਇਹ ਵੀ ਪਤਾ ਲੱਗਾ ਵੀ ਨਹਿਰ ਨੂੰ ਪਿੱਛੋਂ ਬੰਦ ਕਰ ਦਿੱਤਾ ਗਿਆ ਤੇ ਉੱਥੇ ਪ੍ਰਸ਼ਾਸਨਿਕ ਅਧਿਕਾਰੀ ਮੌਕੇ ਤੇ ਪਹੁੰਚੇ ਆ ਜੀ।
ਟਹਿਣਾ ਜੀ, ਕੀ ਫਾਈਨਲੀ ਲੈਂਡ ਪੂਲਿੰਗ ਜਿਹੜੀ ਸੀ ਪਾਲਿਸੀ ਹੈ ਰੱਦ ਕਰ ਦਿੱਤੀ ਗਈ ਹੈ ਪੰਜਾਬ ਸਰਕਾਰ ਵੱਲੋਂ?
ਬਿਲਕੁਲ ਜੀ ਬਿਲਕੁਲ। ਇਹ ਹੁਣ ਜਿਵੇਂ ਆਪਾਂ ਕਾਗਜ਼ੀ ਪੱਤਰੀ ਕਾਰਵਾਈ ਕਹਿੰਦੇ ਹੁੰਦੇ ਆ ਨਾ, ਇਹ ਕਾਗਜ਼ੀ ਪੱਤਰੀ ਕਾਰਵਾਈ ਦੇ ਤੌਰ ਤੇ ਵੀ ਰੱਦ ਕਰ ਦਿੱਤੀ ਗਈ ਆ।
ਹੂੰ ਹੂੰ
ਪਹਿਲਾਂ ਸਰਕਾਰ ਨੇ, ਆਪਾਂ ਜਾਣਦੇ ਕਿ 4 ਕੁ ਸਤਰਾਂ ਦਾ ਇੱਕ ਅੰਗਰੇਜ਼ੀ ਦੇ ਵਿੱਚ ਸੀਗਾ ਉਹ ਪ੍ਰੈਸ ਨੋਟ, ਉਹਦੇ ਰਾਹੀਂ ਕਿਹਾ ਸੀ ਜੀ ਕਿ ਭਾਈ ਇਹ ਰੱਦ ਕੀਤੀ ਜਾਂਦੀ ਆ। ਪਰ ਫਿਰ ਇੱਥੇ ਕਿਸਾਨ ਆਗੂਆਂ ਨੇ ਗੱਲ ਕਹੀ ਵੀ ਜਿਵੇਂ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਸੀ ਉਵੇਂ ਹੀ ਡੀਨੋਟੀਫਾਈ ਕੀਤਾ ਜਾਵੇ, ਨਹੀਂ ਤਾਂ ਅਸੀਂ 24 ਅਗਸਤ ਨੂੰ ਵੱਡੇ ਪੱਧਰ ਦੇ ਉੱਤੇ ਕਰਾਂਗੇ ਇੱਥੇ ਸਮਰਾਲੇ ਦੇ ਵਿੱਚ ਰੈਲੀ। ਤੇ ਕਿਸਾਨਾਂ ਨੇ ਇਹ ਗੱਲ ਕਹੀ ਸੀ, ਬਲਵੀਰ ਸਿੰਘ ਰਾਜੇਵਾਲ ਨੇ, ਵੀ ਜੇ ਇਹਨਾਂ ਨੇ ਕੈਬਨਿਟ ਦੀ ਮੀਟਿੰਗ ਦੇ ਵਿੱਚ ਡੀਨੋਟੀਫਾਈ ਕਰਤੀ ਫਿਰ ਅਸੀਂ ਧੰਨਵਾਦੀ ਰੈਲੀ ਕਰਾਂਗੇ ਸਰਕਾਰ ਦੇ ਲਈ। ਤੇ ਅੱਜ ਪੰਜਾਬ ਸਰਕਾਰ ਦੀ ਕੈਬਨਿਟ ਮੀਟਿੰਗ ਹੋਈ ਆ, ਤੇ ਇਹਦੇ ਵਿੱਚ ਰਸਮੀ ਤੌਰ ਤੇ ਕਹਿ ਦਈਏ, ਅਫੀਸ਼ੀਅਲ ਤੌਰ ਤੇ ਕਹਿ ਦਈਏ, ਸਰਕਾਰੀ ਤੌਰ ਤੇ ਕਹਿ ਦਈਏ, ਕਾਗਜ਼ੀ ਤੌਰ ਦੇ ਉੱਤੇ ਵੀ ਇਹਨੂੰ ਡੀਨੋਟੀਫਾਈ ਕਰ ਦਿੱਤਾ ਗਿਆ ਜੀ।
ਜੀ। ਹੂੰ ਹੂੰ ਪੰਜਾਬ ਰੋਡਵੇਜ਼ ਦੀ ਬੱਸਾਂ ਦੀ ਹੜਤਾਲ ਦਾ ਕੀ ਅਸਰ ਪੈ ਰਿਹਾ ਜੀ?
ਦੇਖੋ, ਇਹ ਬਹੁਤ ਵੱਡਾ ਅਸਰ ਪੈ ਰਿਹਾ ਜੀ। ਉਹਦਾ ਕਾਰਨ ਇਹ ਆ ਵੀ ਪੰਜਾਬ ਦੇ ਵਿੱਚ ਨਾ ਸਰਕਾਰੀ ਬੱਸਾਂ ਦੇ ਵਿੱਚ ਬੀਬੀਆਂ ਨੂੰ ਸਫ਼ਰ ਮੁਫਤ ਆ।
ਹੂੰ ਹੂੰ
ਅੱਜ ਬੀਬੀਆਂ ਨੂੰ ਕੋਲੋਂ ਪੈਸੇ ਵੀ ਲਾਉਣੇ ਪਏ ਆ। ਜਦੋਂ ਹੁਣ ਕੋਲੋਂ ਪੈਸੇ ਲੱਗਣਗੇ ਤੇ ਭਾਈ ਸਰਕਾਰ ਦੇ ਪ੍ਰਤੀ ਗੁੱਸਾ ਤੇ ਗਾਲਾਂ ਤਾਂ ਚੱਲਣਗੀਆਂ ਹੀ। ਪਰ ਇਹ ਕਿਉਂ ਪੈਸੇ ਲਾਉਣੇ ਪਏ ਆ? ਕਿਉਂਕਿ ਕੰਟਰੈਕਟ ਵਾਲੇ ਮੁਲਾਜ਼ਮ ਆ ਜਿਹੜੇ ਰੋਡਵੇਜ਼ ਦੇ, ਪਨ ਬੱਸ ਦੇ, PRTC ਦੇ, ਉਹ ਹੜਤਾਲ ਤੇ ਚਲੇ ਗਏ ਆ, ਅਣਮਿੱਥੇ ਸਮੇਂ ਦੀ ਹੜਤਾਲ ਤੇ। ਚੱਕਾ ਜਾਮ ਕਰਤਾ ਉਹਨਾਂ ਨੇ ਰੋਡਵੇਜ਼ ਦੀਆਂ ਬੱਸਾਂ ਦਾ। ਉਹ ਕਹਿੰਦੇ ਵੀ ਸਾਡੀਆਂ ਮੰਗਾਂ ਨਹੀਂ ਮੰਨਦੀ ਸਰਕਾਰ। ਮੀਟਿੰਗ ਵੀ ਹੋਈ ਸੀ, ਮੀਟਿੰਗ ਦੇ ਵਿੱਚ ਸਿੱਟਾ ਨਹੀਂ ਨਿਕਲਿਆ ਤੇ ਮੀਟਿੰਗ ਬੇਸਿੱਟਾ ਰਹੀ ਆ। ਸੋ ਇਸ ਕਰਕੇ ਉਹਨਾਂ ਨੇ ਬੱਸਾਂ ਬੰਦ ਕਰਤੀਆਂ। ਉਹ ਕਹਿੰਦੇ ਵੀ ਸਰਕਾਰ ਸਾਡੀਆਂ ਮੰਗਾਂ ਮੰਨੂਗੀ ਤੇ ਤਾਂ ਇਹਨਾਂ ਬੱਸਾਂ ਦੇ ਚੱਕੇ ਘੁੰਮਣਗੇ ਜੀ।
ਅਧਿਆਪਕ ਆਗੂਆਂ ਨੂੰ ਪੁਲਿਸ ਨੇ ਹਿਰਾਸਤ ਵਿੱਚ ਕਿਉਂ ਲਿਆ ਟਹਿਣਾ ਸਾਹਿਬ?
ਦੇਖੋ, ਕੱਲ ਨੂੰ ਹੈਗੀ ਜੀ 15 ਅਗਸਤ, ਆਜ਼ਾਦੀ ਦਿਹਾੜਾ ਕੱਲ ਨੂੰ, ਤੇ ਪੰਜਾਬ ਦੀ ਪੁਲਿਸ ਦੇ ਵੱਲੋਂ ਕਈ ਅਧਿਆਪਕ ਆਗੂਆਂ ਨੂੰ ਅੱਜ ਉਹਨਾਂ ਦੇ ਘਰ ਦੇ ਵਿੱਚ ਹੀ ਡੱਕ ਲਿਆ ਗਿਆ। ਇਸ ਕਰਕੇ ਵੀ ਕਿਤੇ ਬਾਹਰ ਨਾ ਆ ਜਾਣ, ਇਸ ਕਰਕੇ ਕਿਤੇ ਪ੍ਰਦਰਸ਼ਨ ਨਾ ਕਰ ਦੇਣ, ਕਿਉਂਕਿ ਅੱਜ ਪਤਾ ਲੱਗਾ ਜੀ ਬਠਿੰਡੇ ਦੇ ਵਿੱਚ ਜਿਹੜੀ ਅਧਿਆਪਕ ਆਗੂ ਆ ਵੀਰਪਾਲ ਕੌਰ ਸਿਧਾਣਾ, ਤੇ ਉਹ ਉੱਥੇ ਪਤਾ ਲੱਗਾ ਜੀ ਕਿ ਉਹਨੂੰ ਉਹਦੇ ਘਰ ਦੇ ਵਿੱਚ ਹੀ ਡੱਕ ਲਿਆ ਗਿਆ। ਉਹ ਕਹਿੰਦੀ ਜੀ ਮੈਂ ਸਰਕਾਰੀ ਡਿਊਟੀ ਦੇ ਉੱਤੇ ਸਕੂਲ ਜਾ ਰਹੀ ਹਾਂ, ਉਹਨੂੰ ਜਾਣ ਨਹੀਂ ਦਿੱਤਾ ਗਿਆ। ਜਿਹੜੀ ਇੱਕ ਕੇਜਰੀਵਾਲ ਦੀ ਮੂੰਹ ਬੋਲੀ ਭੈਣ ਆ ਸਿੱਪੀ ਸ਼ਰਮਾ, ਉਹਨੂੰ ਵੀ ਡੱਕ ਲਿਆ ਗਿਆ। ਸੋ ਸੋਸ਼ਲ ਮੀਡੀਆ ਦੇ ਉੱਤੇ ਫੋਟੋਆਂ ਪਈਆਂ ਵੀ ਪੁਲਿਸ ਕਿਵੇਂ ਅਧਿਆਪਕ ਆਗੂਆਂ ਨੂੰ ਘਰਾਂ ਦੇ ਵਿੱਚ ਜਾ ਕੇ ਡੱਕ ਰਹੀ ਆ, ਵੀ ਕਿਤੇ 15 ਅਗਸਤ ਦੇ ਮੌਕੇ ਇਹ ਕਾਲੀਆਂ ਝੰਡੀਆਂ ਲੈ ਕੇ ਵਿਰੋਧ ਨਾ ਕਰ ਦੇਣ ਜੀ।
ਜੀ, ਉਧਰ ਪੰਜਾਬ ਕੈਬਨਿਟ ਦੀ ਮੀਟਿੰਗ ਹੋਈ ਹੈ ਜੀ ਤੇ ਕੁਝ ਅਹਿਮ ਫੈਸਲੇ ਲਏ ਗਏ ਨੇ। ਕਿਹੜੇ ਅਹਿਮ ਫੈਸਲੇ ਲਏ ਗਏ ਨੇ ਪੰਜਾਬ ਸਰਕਾਰ ਵੱਲੋਂ?
ਅੱਜ ਜੀ 5 ਫੈਸਲੇ ਕੀਤੇ ਗਏ ਜਿਹੜੇ ਉਹ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਦੇ ਉੱਤੇ, ਟਵਿੱਟਰ ਅਕਾਊਂਟ ਦੇ ਉੱਤੇ ਪਾਏ ਆ। ਉਹ ਕਹਿੰਦੇ ਜੀ ਲੈਂਡ ਪੂਲਿੰਗ ਨੀਤੀ 2025 ਲਈ ਨੋਟੀਫਿਕੇਸ਼ਨ ਵਾਪਸ ਲੈਣ ਦੀ ਸਹਿਮਤੀ, ਪੰਜਾਬ ਸਹਿਕਾਰੀ ਸਭਾਵਾਂ ਐਕਟ 1961 ਦੇ ਵਿੱਚ ਸੋਧ ਨੂੰ ਮਨਜ਼ੂਰੀ, ਪੰਚਾਇਤ ਵਿਭਾਗ ਸਕੱਤਰ ਦਾ ਅਹੁਦਾ ਸਿਰਜਣ ਨੂੰ ਪ੍ਰਵਾਨਗੀ, ਫਸਲਾਂ ਦੀ ਖਰੀਦ ਵਾਸਤੇ ਮੰਤਰੀ ਸਮੂਹ ਦੇ ਗਠਨ ਲਈ ਕਾਰਜ ਉਪਰੰਤ ਪ੍ਰਵਾਨਗੀ, ਕੈਬਨਿਟ ਸਬ ਕਮੇਟੀ ਦੇ ਗਠਨ ਦੇ ਲਈ ਕਾਰਜ ਉਪਰੰਤ ਪ੍ਰਵਾਨਗੀ। ਇਹ ਉਹਨਾਂ ਨੇ ਆਪਣੇ ਐਕਸ ਅਕਾਊਂਟ ਦੇ ਉੱਤੇ ਵੇਰਵਾ ਸਾਂਝਾ ਕੀਤਾ ਵੀ ਅੱਜ ਦੀ ਕੈਬਨਿਟ ਮੀਟਿੰਗ ਦੇ ਵਿੱਚ ਆਹ ਫੈਸਲੇ ਕੀਤੇ ਆ
ਜੀ। ਤੇ ਬਿਕਰਮ ਸਿੰਘ ਮਜੀਠੀਆ ਦੇ ਕੇਸ ਦੇ ਵਿੱਚ ਕੀ ਲੇਟੈਸਟ ਹੈ ਜੀ?
ਲਓ ਜੀ, 14 ਦਿਨ ਦੇ ਲਈ ਇਹਨਾਂ ਦੀ ਹਿਰਾਸਤ ਹੋਰ ਵੱਧ ਗਈ ਆ।
ਹੂੰ ਹੂੰ
ਨਿਆਂਇਕ ਹਿਰਾਸਤ ਦੇ ਵਿੱਚ 14 ਦਿਨ ਦਾ ਵਾਧਾ ਹੋਰ ਹੋ ਗਿਆ ਤੇ ਹੁਣ ਇਹਨਾਂ ਦੇ ਕੇਸ ਦੀ ਅਗਲੀ ਸੁਣਵਾਈ ਹੈ ਜਿਹੜੀ ਇਹ 28 ਅਗਸਤ ਨੂੰ ਹੋਊਗੀ।
ਤਰਨ ਤਾਰਨ ਤੋਂ ਬੀਜੇਪੀ ਨੇ ਆਪਣਾ ਉਮੀਦਵਾਰ ਐਲਾਨ ਦਿੱਤਾ ਹੈ ਜੀ।
ਬਿਲਕੁਲ ਜੀ ਬਿਲਕੁਲ, ਉਹ ਐਲਾਨ ਦਿੱਤਾ ਜੀ ਹਰਮੀਤ ਸਿੰਘ ਸੰਧੂ। ਹਰਮੀਤ ਸਿੰਘ ਸੰਧੂ ਬੀਜੇਪੀ ਨੇ ਆਪਣੇ ਉਮੀਦਵਾਰ ਬਣਾਏ ਆ ਤੇ ਇਹਨਾਂ ਨੂੰ ਇੱਥੇ ਮੌਕਾ ਮਿਲਿਆ ਜੀ। ਹਾਲਾਂਕਿ ਚੋਣ ਕਦੋਂ ਹੋਣੀ ਆ, ਕਿੰਨੀ ਤਰੀਕ ਨੂੰ ਹੋਣੀ ਆ, ਇਹ ਚੋਣ ਕਮਿਸ਼ਨ ਦੇ ਵੱਲੋਂ ਫਾਈਨਲ ਨਹੀਂ ਕੀਤਾ ਗਿਆ, ਪਰ ਗੱਲ ਇਹ ਜੀ ਕਿ ਅਕਾਲੀ ਦਲ ਨੇ ਬੀਬੀ ਸੁਖਵਿੰਦਰ ਕੌਰ ਨੂੰ ਉਮੀਦਵਾਰ ਐਲਾਨਿਆ, ਇਹਨਾਂ ਨੇ ਆਪਣਾ ਉਮੀਦਵਾਰ ਹਰਮੀਤ ਸਿੰਘ ਸੰਧੂ ਨੂੰ ਐਲਾਨਿਆ। ਆਮ ਆਦਮੀ ਪਾਰਟੀ, ਕਾਂਗਰਸ ਤੇ ਅੰਮ੍ਰਿਤਪਾਲ ਸਿੰਘ ਦਾ ਧੜਾ ਤੇ ਬਾਕੀ ਜਿਹੜੇ ਆ ਉਹ ਹਾਲੇ ਮੈਦਾਨ ਦੇ ਵਿੱਚ ਆਉਣਗੇ, ਪਰ ਅੱਜ ਬੀਜੇਪੀ ਨੇ ਆਪਦਾ ਉਮੀਦਵਾਰ ਐਲਾਨਤਾ।
ਐਂਡ ਫਾਈਨਲੀ ਟਹਿਣਾ ਸਾਹਿਬ, ਪੰਜਾਬ ਵਿੱਚ ਮੌਸਮ ਦੇ ਕੀ ਹਾਲਾਤ ਨੇ? ਕਿਉਂਕਿ ਔਰੇਂਜ ਅਲਰਟ ਜਾਰੀ ਕੀਤਾ ਗਿਆ ਸੀ, ਕੀ ਉਹ ਅਜੇ ਵੀ ਲਾਗੂ ਹੈ? ਕੀ ਚੱਲ ਰਿਹਾ?
ਬਿਲਕੁਲ ਜੀ ਬਿਲਕੁਲ, ਅੱਜ ਪੰਜਾਬ ਦੇ ਕਈ ਹਿੱਸਿਆਂ ਦੇ ਵਿੱਚ ਤਾਂ ਭੂਰ ਜਿਹੀ ਪਈ ਆ, ਪਰ ਕਈ ਥਾਵਾਂ ਤੇ ਜ਼ਬਰਦਸਤ ਮੀਂਹ ਪਿਆ। ਜਲੰਧਰ ਦੇ ਵਿੱਚ ਅੱਜ ਪੂਰਾ ਦਿਨ ਕਿਣਮਣ ਕਿਣਮਣ ਰਹੀ ਆ ਤੇ ਅੱਜ ਮੋਹਾਲੀ ਦੇ ਵੱਲ, ਅੰਮ੍ਰਿਤਸਰ ਸ਼ਹਿਰ ਦੇ ਵੱਲ ਖਾਸਾ ਮੀਂਹ ਪੈ ਗਿਆ। ਤੇ ਮੌਸਮ ਵਿਭਾਗ ਨੇ ਗੱਲ ਕਹੀ ਆ ਵੀ ਆਉਂਦੇ 48 ਘੰਟੇ ਦੇ ਵਿੱਚ, ਯਾਨੀ ਕਿ 15 ਅਗਸਤ ਨੂੰ ਤੇ 16 ਅਗਸਤ ਨੂੰ ਪੰਜਾਬ ਜੀ।
ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਸ਼ੁਕਰੀਆ ਸਮਾਂ ਕੱਢ ਕੇ ਗੱਲਬਾਤ ਕਰਨ ਲਈ। Thank you.
ਬਹੁਤ ਧੰਨਵਾਦ ਜੀ, ਬਹੁਤ ਮਿਹਰਬਾਨੀ, ਮਿਹਰਬਾਨੀ, ਸ਼ੁਕਰੀਆ।